ਲਓ ਬਈ ਮਿੱਤਰੋ, ਕਰੋ ਦਰਸ਼ਨ। ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ। ਤਾਂ ਦੋਸਤੋ, ਇਹ ਆ ਹੁਣ ਤੱਕ ਦੀ ਸਭ ਤੋਂ ਸੋਹਣੀ ਵੈਰਾਈਟੀ, ਜਿਹਦਾ ਕੱਦ ਵੀ ਵਾਹਵਾ ਹੀ ਆ। ਇਸ ਵਾਰ ਕਹਿੰਦੇ ਨਾ ਯਾਰ ਕਣਕਾਂ ਨੇ ਕੱਦ ਜਿਹਾ ਨਹੀਂ ਕੀਤਾ, ਇਹਦਾ ਕੱਦ ਫੁੱਲ ਆ ਅਤੇ ਸੁੱਖ ਨਾਲ ਦੇਖ ਕੇ ਤਾਂ ਭੁੱਖ ਲਹਿੰਦੀ ਆ। ਸਿੱਟੇ ਦਾ ਸਾਈਜ਼ ਵੀ ਵਾਹਵਾ ਲੰਬਾ, ਘੁੰਡੀਆਂ ਦੀ ਸੰਖਿਆ ਵੀ ਵਾਹਵਾ ਗਈਆਂ। ਤਾਂ ਕੁੱਲ ਮਿਲਾ ਕੇ ਦੋਸਤੋ, ਇੰਨੀ ਕੁ ਵਧੀਆ ਵੈਰਾਈਟੀ ਹੈ ਨਾ, ਪੱਤਾ ਵੀ ਇਹਦਾ ਵਾਹਵਾ ਚੌੜਾ ਗਾ। ਅਤੇ ਹੁਣ ਤੁਸੀਂ ਐਂ ਆਖੋਗੇ, ਯਾਰ ਕਿਹੜੀ ਵੈਰਾਈਟੀ ਹੈਗੀ ਇਹ ਜੀ, ਕੋਈ ਨਵੀਂ ਵੈਰਾਈਟੀ ਆਈ ਹੋਣੀ ਆ। ਤਾਂ ਦੋਸਤੋ, ਇਹ ਕੋਈ ਨਵੀਂ ਵੈਰਾਈਟੀ ਨਹੀਂ, ਆਪਣੀ ਉਹੀ ਹਰਮਨ ਪਿਆਰੀ ਅਤੇ ਪੁਰਾਣੀ ਵੈਰਾਈਟੀ ਆ ਇਹ। ਕਿਹੜੀ? D B W ਇੱਕ ਸੌ ਸਤਾਸੀ। ਜਿਹੜੀਆਂ ਵਿੱਚ ਤੁਸੀਂ ਚਿੱਟੀਆਂ ਜਿਹੀਆਂ ਬੱਲੀਆਂ ਦੇਖ ਰਹੇ ਹੋ, ਇਹ ਗੜਿਆਂ ਕਰਕੇ ਆ, ਕਿਉਂਕਿ ਇਸ ਉੱਪਰ ਸਾਰੀ ਕਣਕ ਉੱਪਰ ਗੜੇ ਪਏ ਆ ਅਤੇ ਸੁੱਖ ਨਾਲ ਗੜੇ ਪੈਣ ਦੇ ਬਾਵਜੂਦ ਵੀ ਹਾਲੇ ਤੱਕ ਖੜ੍ਹੀ ਆ। ਇਹਦੇ ਵਿੱਚ ਇੱਕੋ ਹੀ ਨੁਕਸ ਆ ਕਿ ਇਹ ਡਿੱਗ ਪੈਂਦੀ ਹੈ। ਆਪਣੇ ਕਿਸਾਨ ਵੀਰਾਂ ਨੂੰ ਵੀ ਪਤਾ, ਤਾਂ ਕਰਕੇ ਇਸ ਨੂੰ ਲਾਉਂਦੇ ਹੀ ਨਹੀਂ। ਤਾਂ ਹਾਲੇ ਤੱਕ ਕਿਸਾਨ ਵੀਰੋ ਰੱਬ ਦੀ ਕਿਰਪਾ ਖੜ੍ਹੀ ਆ। ਪਿਛਲੀ ਵਾਰ ਵੀ ਮੇਰੇ ਸਾਰੀ ਕਣਕ ਖੜ੍ਹੀ ਸੀ, ਪਰੰਤੂ ਜਿਹੜੇ ਐਂਡ ਦੇ ਵਿੱਚ ਆ ਕੇ ਗੜੇ ਪਏ ਸੀ ਨਾ, ਬਸ ਉਹਨਾਂ ਨੇ ਇਹ ਕਣਕ ਡੇਗੀ ਸੀ। ਤਾਂ ਇਸ ਵਾਰ ਹਾਲੇ ਤੱਕ ਤਾਂ ਖੜ੍ਹੀ ਆ। ਹੁਣ ਜਿਹੜੇ ਕਿਸਾਨ ਵੀਰ ਕਹੀ ਜਾਂਦੇ ਨਾ ਯਾਰ ਅਸੀਂ ਤਾਂ ਪਾਣੀ ਲਾਈ ਜਾਂਦੇ ਹਾਂ, ਪਿੱਛੇ ਦੀ ਪਿੱਛੇ ਡਿੱਗੀ ਜਾਂਦੀ ਆ, ਕੋਈ ਸਮਝ ਨਹੀਂ ਆਉਂਦੀ। ਤਾਂ ਦੋਸਤੋ, ਇਸਦਾ ਇੱਕੋ ਇੱਕ ਕਾਰਨ ਆ, ਜਿਹੜੀ ਆਪਾਂ ਵਾਹ ਕੇ ਬੀਜਾਂਗੇ ਉਹ ਤਾਂ ਡਿੱਗੂਗੀ ਡਿੱਗੂਗੀ। ਖਾਸ ਕਰਕੇ ਆਪਾਂ ਨਾ ਵਾਹ ਸਵਾਰ ਕੇ ਜਿਹੜੀ ਬੀਜਦੇ ਹਾਂ, ਬੀਜ ਉਹਦਾ ਵੀ ਚਾਲੀ ਕਿੱਲੋ ਪਾ ਦਿੰਦੇ ਹਾਂ। ਤਾਂ ਦੋਸਤੋ, ਚਾਲੀ ਕਿੱਲੋ ਬੀਜ ਤਾਂ ਮੈਂ ਆਹ ਜ਼ੀਰੋ ਡਲ ਦਾ ਪਾਇਆ, ਤੁਸੀਂ ਆਪ ਹਿਸਾਬ ਲਾ ਲਓ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ, ਜੇਕਰ ਤੁਸੀਂ D B W ਇੱਕ ਸੌ ਸਤਾਸੀ ਬੀਜਣੀ ਆ ਤਾਂ ਇਹ ਹੈਪੀ ਸੀਡਰ ਜਾਂ ਜ਼ੀਰੋ ਡਲ ਨਾਲ ਬੀਜੋ, ਫੇਰ ਹੀ ਕਾਮਯਾਬ ਹੋਊਗੀ। ਕਿਉਂਕਿ ਜੇਕਰ ਇਹ ਵੈਰਾਈਟੀ ਐਂਡ ਤੱਕ ਖੜ੍ਹੀ ਰਹਿ ਗਈ ਜਾਂ ਆਪਾਂ ਰੱਖ ਲਈ, ਝਾੜ ਵਧੀਆ ਆਪਾਂ ਨੂੰ ਮਿਲੂਗਾ ਹੀ ਮਿਲੂਗਾ, ਆਪਾਂ ਨੂੰ ਇਹ ਦੇ ਕੇ ਜਾਊਗੀ। ਤਾਂ ਹੁਣ ਗੱਲ ਕਰੀਏ ਜੇਕਰ ਝਾੜ ਦੀ, ਤਾਂ ਦੋਸਤੋ ਝਾੜ ਤਾਂ ਵੈਸੇ ਹੁੰਦਾ ਮੌਸਮ 'ਤੇ ਨਿਰਭਰ, ਪਰੰਤੂ ਫਿਰ ਵੀ ਜੇਕਰ ਹੁਣ ਤੱਕ ਵੇਖੀਏ ਤਾਂ ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋਈਆਂ, ਨਵੀਆਂ ਪੁਰਾਣੀਆਂ, ਬਾਕੀ ਸਾਰੀਆਂ ਵੈਰਾਈਟੀਆਂ ਤੋਂ ਜ਼ਿਆਦਾ ਝਾੜ ਰਿਹਾ ਹੈਗਾ D B W ਇੱਕ ਸੌ ਸਤਾਸੀ ਅਤੇ ਐਚ ਡੀ ਅਠਾਈ ਇਕਵੰਜਾ ਦਾ, ਦੋਨੇ ਪੁਰਾਣੀਆਂ ਵੈਰਾਈਟੀਆਂ। ਹੁਣ ਇਸੇ ਕਰਕੇ ਤੁਹਾਨੂੰ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਨਵੇਂ ਬੀਜਾਂ ਪਿੱਛੇ ਨਾ ਭੱਜੋ। ਆਪਣੇ ਕੋਲ ਹੈਗੇ ਤਾਂ ਹੈ ਪੁਰਾਣੇ ਬੀਜ ਜਿਹੜੇ ਬਹੁਤ ਜ਼ਿਆਦਾ ਵਧੀਆ ਝਾੜ ਦਿੰਦੇ ਆ ਅਤੇ ਗਰਮੀ ਦੀ ਮਾਰ ਨੂੰ ਵੀ ਸਹਾਰਦੇ ਆ। ਅਕਸਰ ਨਵਾਂ ਬੀਜ ਇਹ ਕਹਿ ਕੇ ਵੇਚਿਆ ਜਾਂਦਾ ਯਾਰ ਗਰਮੀ ਦੀ ਮਾਰ ਨੂੰ ਸਹਾਰੂਗਾ, ਅਤੇ ਇੱਕ ਸੌ ਸਤਾਸੀ ਵੀ ਸਹਾਰਦਾ ਗਾ। ਤਾਂ ਕੁੱਲ ਮਿਲਾ ਕੇ ਦੋਸਤੋ, ਨਵਾਂ ਬੀਜ ਆਪਾਂ ਇੱਕ ਕਿੱਲਾ ਜਾਂ ਅੱਧਾ ਕਿੱਲਾ ਟਰਾਈ ਕਰਨਾ, ਜੇ ਕਾਮਯਾਬ ਹੋਇਆ ਤਾਂ ਅਗਲੇ ਸਾਲ ਆਪਾਂ ਸਾਰਾ ਖੇਤ ਲਾ ਲਾਂਗੇ। ਚਲੋ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।